ਤੇ ਖੇਡ ਗਰਾਊਂਡਾਂ 'ਚ ਪਹੁੰਚਦੇ ਆ। ਛੋਟੇ ਛੋਟੇ ਜਵਾਕ ਆ, ਪਰ ਬਹੁਤ ਵਧੀਆ ਪ੍ਰਦਰਸ਼ਨ। ਪੰਨੀ ਵਾਲਾ ਤੇ ਲੰਬੀ, ਇੱਕ ਵਾਰੀ ਹੱਥ ਖੜ੍ਹਾ ਕਰ ਦਿਓ ਬਈ, ਸਾਰਾ ਪਿੰਡ ਉਡੀਕੀ ਜਾਂਦਾ ਤੈਨੂੰ, ਖੇੜੇ ਨੇੜੇ ਹੀ ਹੋ। ਵਾਹ ਬਾਈ ਵਾਹ, ਬਹੁਤ ਅੱਛਾ। ਆ ਪੰਨੀ ਵਾਲਾ ਆ ਗਿਆ ਬਾਈ ਜੱਗੂ। ਜੱਗੂ ਬੜਾ ਜ਼ਾਲਮ ਜਾਫੀ ਹੈ, ਪਾਲੇ ਜਲਾਲਪੁਰੇ ਨੂੰ। ਗੈਂਗਸਟਰ ਨਾਨਕ ਜੀ, ਵਾਹ ਬਾਈ ਵਾਹ। ਇਹ ਵੀ ਭੈੜਾ ਬਾਈ, ਝਾਕਦਾ ਹੀ ਹੋਰ ਹੋ ਰਿਹਾ, ਪਤਾ ਨਹੀਂ ਕੀ ਕਰ। ਸੈਂਟ ਵੀ ਕੱਢਣੇ ਆ। ਇਹਨਾਂ ਚੋਂ ਬੈਸਟ ਰੇਡਰ ਤੇ ਬੈਸਟ ਸਟਾਪਰ ਚੁਣੇ ਜਾਣੇ ਆ। ਉਹਨਾਂ ਨੂੰ ਵੀ ਭਗਵਾਨ ਵੱਲੋਂ ਜੋ ਆਸ਼ੀਰਵਾਦ ਦਿੱਤਾ ਜਾਣਾ, ਸ਼ਨੀ ਮੰਦਰ ਵੱਲੋਂ ਮੈਡਲ ਦੇ ਕੇ ਸਨਮਾਨਿਤ ਕਰਾਂਗੇ। ਸਾਡੇ 20, 21। ਇਹਨਾਂ ਦੇ ਵਿੱਚੋਂ ਵੀ ਬੈਸਟ ਸਟਾਪਰ ਤੇ ਰੇਡਰ ਕੱਢੇ ਜਾਣਗੇ। ਇਹ ਜਿਹੜਾ ਮੈਚ ਮੰਦਰ ਦੀ ਕਮੇਟੀ, ਦਿਲ ਜਾਨ ਮੁੰਡਾ, ਇਹਦੇ ਡੈਡੀ ਜੀ ਸਵਰਗਵਾਸ ਹੋ ਗਏ ਸਨ ਜੱਗੂ ਜੀ, ਉਹਨਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ। ਰੋਟੀ ਪਕਾਉਣ ਦੀ ਵੀ ਸੇਵਾ ਉਹਨਾਂ ਨੇ ਪਰਿਵਾਰ ਨੇ ਕਰਵਾਈ। ਹੋਰ ਵੀ ਜਿੰਨੀ ਮੰਦਰ ਤੇ ਲੰਗਰ ਚਾਹ ਪਾਣੀ ਦੀ ਸੇਵਾ ਚੱਲ ਰਹੀ ਹੈ, ਇਹਨਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਦਿਲ ਜਾਨ ਦੀ ਕੋਸ਼ਿਸ਼ ਨਾਲ ਇਹ ਟੂਰਨਾਮੈਂਟ ਕਰਵਾਇਆ ਗਿਆ ਹੈ। ਅਸੀਂ ਪੰਜ ਟੀਮਾਂ ਦਾ ਕਿਹਾ ਸੀ।
ਜਿਹੜਾ ਦੇਣਗੇ ਸਾਡੇ ਰਾਜ ਸੰਦੀਪ ਕੁਮਾਰ ਜੀ, ਸ਼ਨੀ ਮੰਦਰ ਵਾਲੇ ਪੁਜਾਰੀ ਜੀ, ਔਰ ਨਾਲ ਹੀ ਪਤਵੰਤੇ ਸੱਜਣ ਮੇਵਾ ਸਿੰਘ ਜੀ ਭੁੱਲਰ ਸਾਹਿਬ, ਦਲਜੀਤ ਸਿੰਘ ਜੀ ਭਲੇਰੀਆਂ, ਨਾਲ ਹੀ ਦੀਪਕ ਚੁੱਘ, ਸਾਰੇ ਵੀਰ ਸਾਡੇ ਗਰਾਊਂਡ ਦੇ ਵਿੱਚ ਜਾ ਕੇ ਇਹ ਜੀ।
ਤਾੜੀਆਂ ਮਾਰੋ ਮੁੰਡਿਓ।
ਹਾਂਜੀ, ਦੋਨੇ ਟੀਮਾਂ ਨੂੰ ਜਿਹੜਾ ਆਸ਼ੀਰਵਾਦ ਦੇਣਗੇ ਸਾਡੇ ਸੰਦੀਪ ਕੁਮਾਰ ਜੀ ਚੁੱਘ, ਸ਼ਨੀ ਮੰਦਰ ਵਾਲੇ ਪੁਜਾਰੀ ਜੀ, ਔਰ ਨਾਲ ਹੀ ਸਾਡੇ ਪਤਵੰਤੇ ਸੱਜਣ ਮੇਵਾ ਸਿੰਘ ਜੀ ਭੁੱਲਰ ਸਾਹਿਬ। ਸੋ ਦੋਨੇ ਟੀਮਾਂ ਦੇ ਨਾਲ ਜਾਣ ਪਹਿਚਾਣ ਸਾਡੇ ਪਤਵੰਤੇ ਵੀਰ ਕਰ ਰਹੇ ਨੇ। ਸੋ ਦੋਨੇ ਟੀਮਾਂ ਨੂੰ ਜਿਹੜਾ ਆਸ਼ੀਰਵਾਦ ਦੇ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਜਿਹੜੀਆਂ ਉਮੀਦਾਂ ਨੇ ਇਸੇ ਟੂਰਨਾਮੈਂਟ ਦੇ ਉੱਪਰੋਂ, ਜਿਹੜੇ ਵੱਡੇ ਸਹਿਯੋਗ ਹੋਣਗੇ ਔਰ ਹੋਰ ਵੱਡੇ ਵੇਟ ਜਿਹੜੇ ਆਪਾਂ ਰੱਖਾਂਗੇ। ਇਹ ਸਾਡੇ ਸ਼ਨੀ ਮੰਦਰ ਵਾਲੇ ਭਰਾ ਸੰਦੀਪ ਕੁਮਾਰ ਜੀ ਚੁੱਘ ਸਾਹਿਬ ਵੱਡਾ ਸੁਪਨਾ ਰੱਖਦੇ ਆ। ਸੋ ਪ੍ਰਮਾਤਮਾ ਮਿਹਰ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਟੂਰਨਾਮੈਂਟ ਜਿਹੜਾ ਵੱਡੀਆਂ ਪੁਲਾਂਘਾਂ ਭਰੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਨਗਰ ਨੇ ਜਿਹੜਾ ਵੱਡਾ ਸਹਿਯੋਗ ਦੇਣਾ ਹੈ, ਸੋ ਹੁਣ ਵੀ ਸਹਿਯੋਗ ਦਿੱਤਾ ਹੈ। ਸੋ ਮੈਚ ਹੈ, ਬੜਾ ਅੱਡੀ ਚੋਟੀ ਵਾਲਾ ਮੈਚ ਹੋਵੇਗਾ। ਪੰਨੀ ਵਾਲੇ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ।
ਹਾਂਜੀ, ਬਿੱਲਾ ਖਿਡਾਰੀ। ਸੋ ਦੋਨੇ ਟੀਮਾਂ ਨੂੰ ਮੇਰੀ ਬੇਨਤੀ ਹੈ। ਗੋਰਾ ਬਰਗਰਾਂ ਵਾਲਾ ਭਰਾ ਸਾਡਾ, ਨਾਲ ਹੀ ਦੀਪੂ ਚੁੱਘ ਸਾਡਾ ਵੀਰ, ਔਰ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੇ ਸਹਿਯੋਗ ਦਿੱਤੇ, ਸੇਵਾਵਾਂ ਨਿਭਾਈਆਂ ਨੇ। ਸੋਹਣਾ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਵੇਖੋ ਲੰਬੀ ਵਾਲੇ ਜਿਹੜੇ ਜਾਫੀ ਐਸ ਵੇਲੇ ਚਾਰ ਨੇ ਕਿ ਇੱਕ, ਦੋ, ਤਿੰਨ, ਅਸੀਂ ਚਾਰ ਹਾਂ ਭਰਾ, ਜਿਹੜੇ ਨੂੰ ਜੀ ਕਰਦਾ ਹੱਥ ਓਸੇ ਨੂੰ ਤੂੰ ਲਾ। ਲਓ ਆਹ ਜਸ਼ਨਾ ਨੌਜਵਾਨ, ਪਰ ਦੂਜੇ ਪਾਸੇ ਲੰਬੀ ਵਾਲਾ ਨੌਜਵਾਨ ਐਸ ਵੇਲੇ ਕਰਤਾ ਇਕੱਠਾ ਕਾਚੂ ਵਾਂਗੂ ਨੌਜਵਾਨ ਨੇ। ਲਓ ਲੱਗ ਗਿਆ ਜੱਫਾ ਤੇ ਪੁਆਇੰਟ ਜਿਹੜਾ ਲੰਬੀ ਦੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾ, ਪਾ ਵੀ ਗੱਭਰੂਆ ਕਬੱਡੀ। ਲਓ ਸਾਹਮਣੇ ਪਾਈ ਹੋਈ ਕਬੱਡੀ, ਇੱਕ ਪਾਸੇ ਵੇਖੋ ਨੌਜਵਾਨ ਲਓ ਜੱਗੂ ਲੱਗਿਆ ਹੋਇਆ, ਪਰ ਦੂਜੇ ਪਾਸੇ ਲਓ ਵੇਖੋ ਲਓ ਪਾਈ ਹੋਈ ਕਬੱਡੀ ਦੇ ਉੱਪਰ ਕੀ ਬਣਦਾ, ਕੀ ਜੁੜਦਾ। ਲੰਬੀ ਵਾਲਾ ਨੌਜਵਾਨ, ਲਓ ਆਹ ਵੇਖੋ ਇੱਕ ਪਾਸੇ ਵੱਜਦੀ ਹੋਈ ਕੈਂਚੀ, ਲਓ ਵੇਖੋ ਪਾਈ ਹੋਈ ਪੁੱਠੀ, ਲਓ ਪੁੱਠੀ ਡਾਢੀ ਹੁੰਦੀ ਹੈ, ਪਰ ਇੱਕ ਪਾਸੇ ਫੜਿਆ ਹੋਇਆ ਗੁੱਟ, ਬੜੀ ਪਕੜ ਮਜ਼ਬੂਤ ਆ ਨੌਜਵਾਨ ਦੀ। ਸੰਦੀਪ ਨੰਗਲ ਅੰਬੀਆਂ ਦੀ ਯਾਦ ਦਿਵਾਉਂਦਾ ਨੌਜਵਾਨ, ਖਿੱਚ ਨੌਜਵਾਨ। ਪੁਆਇੰਟ ਜਿਹੜਾ ਨੌਜਵਾਨ ਐਸ ਵੇਲੇ ਜਾਫੀ ਦਿਲਜਾਨ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਨੌਜਵਾਨਾ, ਪਾ ਵੀ ਗੱਭਰੂਆ ਕਬੱਡੀ। ਕਿਹੜੇ ਨੌਜਵਾਨ ਨੇ ਬੋਲਣਾ ਧਾਵਾ? ਨਿਰਮਲ ਸਿੰਘ ਨਿੰਮਾ ਕਬੱਡੀ ਪਾ ਰਿਹਾ ਹੈ, ਮੇਰੇ ਪੰਜਾਬੀ ਵੀਰੋ। ਲਓ ਐਸ ਵੇਲੇ ਨਿਰਮਲ ਸਿੰਘ ਨਿੰਮੇ ਨੇ ਪਾਈ ਹੋਈ ਪਾਇਲ, ਪਰ ਦੂਜੇ ਪਾਸੇ ਵੇਖੋ ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਲਓ ਪਰ ਦੂਜੇ ਪਾਸੇ ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਵੇਖੂ ਗੁੱਲ ਜਮਾਨਾ। ਲਓ ਇਹ ਆ ਨਿਰਮਲ ਸਿੰਘ ਨਿੰਮਾ, ਜਿਹਨੇ ਐਸ ਵੇਲੇ ਪੁਆਇੰਟ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਲਓ ਅਗਲੀ ਕਬੱਡੀ ਚੱਲ ਵੀ ਨੌਜਵਾਨਾ, ਪਾ ਵੀ ਗੱਭਰੂਆ ਕਬੱਡੀ। ਲਓ ਐਸ ਵੇਲੇ ਚੱਲ ਵੀ ਇਹ ਆ ਲੰਬੀ ਵਾਲਾ ਨੌਜਵਾਨ ਮੇਰੇ ਪੰਜਾਬੀ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ, ਪੰਨੀ ਵਾਲੇ ਪਿੰਡ ਦਾ ਜੱਗੂ ਲੱਗਿਆ ਹੋਇਆ, ਇੱਕ ਪਾਸੇ ਦੋ ਨੰਬਰ ਤੋਂ ਨੌਜਵਾਨ ਨੇ ਵੇਖੋ ਟੱਚ ਮਾਰਿਆ। ਲਓ ਪਰ ਐਸ ਵੇਲੇ ਲਾਹ ਲਾ ਕੇ ਸੁੱਟਦਾ ਨੌਜਵਾਨ ਗੱਭਰੂ। ਪੁਆਇੰਟ ਜਿਹੜਾ ਲੰਬੀ ਵਾਲਾ ਨੌਜਵਾਨ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਲਓ ਅਗਲੀ ਕਬੱਡੀ ਜਸ਼ਨ, ਜਸ਼ਨਾ ਕਬੱਡੀ ਪਾ ਰਿਹਾ ਪੰਨੀ ਵਾਲੇ ਪਿੰਡ ਦਾ ਗੱਭਰੂ। ਲਓ ਪਰ ਦੂਜੇ ਪਾਸੇ ਵਾਹ ਗੱਭਰੂਆ, ਪੁਆਇੰਟ ਨੌਜਵਾਨ ਜਸ਼ਨੇ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾ, ਪਾ ਵੀ ਗੱਭਰੂਆ ਕਬੱਡੀ। ਕਿਹੜੇ ਨੌਜਵਾਨ ਨੇ ਬੋਲਣਾ ਧਾਵਾ? ਚੱਲ ਵੀ ਨੌਜਵਾਨਾ, ਕਿਹੜੇ ਗੱਭਰੂ ਨੇ ਬੋਲਣਾ ਧਾਵਾ, ਸਭ ਬਾਤਾਂ ਹੋਣੀਆਂ। ਲਓ ਇਹਦਾ ਲੰਬੀ ਪਿੰਡ ਹੈ ਨੌਜਵਾਨ ਦਾ, ਪਰ ਦੂਜੇ ਪਾਸੇ ਲਓ ਵੇਖੋ ਜਾਫੀ ਫਿਰ ਪੰਨੀ ਵਾਲੇ ਪਿੰਡ ਦੇ। ਲਓ ਐਸ ਵੇਲੇ ਜਾਫੀ ਚਾਰ, ਲਓ ਵੇਖੋ ਹਾਂ, ਇਹਨੂੰ ਜੱਗੂ ਕਹਿੰਦੇ ਆ ਨੌਜਵਾਨ ਨੂੰ। ਲਓ ਪੰਨੀ ਵਾਲੇ ਪਿੰਡ ਦਾ ਜੱਗੂ, ਸੁਬਹ ਦਾ ਵਧੀਆ ਜੱਫੇ ਲਾ ਰਿਹਾ ਨੌਜਵਾਨ ਇਸ ਵੇਲੇ ਫਾਈਨਲ ਮੈਚ ਦੇ ਵਿੱਚ। ਲਓ ਵੇਖੋ, ਪਰ ਦੂਜੇ ਪਾਸੇ ਨਿਰਮਲ ਸਿੰਘ ਨਿੰਮਾ ਕਬੱਡੀ ਪਾ ਰਿਹਾ। ਮੇਰੇ ਪੰਜਾਬੀ ਵੀਰੋ, ਇਸੇ ਪਿੰਡ ਦਾ ਨੌਜਵਾਨ। ਲਓ ਵੇਖੋ ਮੇਵਾ ਸਿੰਘ ਜੀ ਰੈਫਰੀ ਸਾਹਿਬ ਔਰ ਦੂਜੇ ਪਾਸੇ ਗੋਬਿੰਦ ਸਾਡਾ ਵੀਰ। ਲਓ ਵੇਖੋ ਪਾਈ ਹੋਈ ਕਬੱਡੀ, ਨਿਰਮਲ ਸਿੰਘ ਨਿੰਮਾ ਇਸ ਵੇਲੇ ਵਿਰੋਧੀਆਂ ਦੇ ਪਾਲੇ ਦੇ ਵਿੱਚ, ਪਰ ਦੂਜੇ ਪਾਸੇ ਕੀ ਬਣਦਾ, ਕੀ ਜੁੜਦਾ, ਨੌਜਵਾਨ ਨਿੰਮਾ ਰਹਿੰਦਾ ਹੈ ਜਾਂ ਮੁੜਦਾ, ਸਮੇਂ ਦੀਆਂ ਬਾਤਾਂ। ਲਓ ਵੇਖੋ ਫੜਿਆ ਹੋਇਆ ਗੁੱਟ, ਵੱਜ ਗਈ ਕੈਂਚੀ, ਲਓ ਪੁਆਇੰਟ ਗੱਭਰੂ ਨੇ, ਨਿੰਮੇ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ। ਲਓ ਅਗਲੀ ਕਬੱਡੀ ਚੱਲ ਵੀ ਨੌਜਵਾਨ। ਇਹ ਆ ਜਸ਼ਨ ਆ ਮੇਰੇ ਪੰਜਾਬੀ ਵੀਰੋ, ਪੰਨੀ ਵਾਲੇ ਪਿੰਡ ਦਾ, ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜੇ ਜਾਫੀ ਨੇ ਪੱਟ ਬਣਾਈ, ਲਾਵੇ ਰੇਡਰ ਵੀ ਉਹ ਫੇਰ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਲਓ ਭਰਦਾ ਹੋਇਆ ਨੌਜਵਾਨ ਪਾਣੀ ਦੀ ਘੁੱਟ, ਲਓ ਹੱਥਾਂ ਨੂੰ ਲਾਈ ਹੋਈ ਕਲੀ, ਮੌਲਾ ਕਰੇ ਭਲੀ। ਫਾਈਨਲ ਮੈਚ, ਇੱਕ ਪਾਸੇ ਲੰਬੀ, ਦੂਜੇ ਪਾਸੇ ਪੰਨੀ ਵਾਲਾ ਪਿੰਡ ਹੈ ਮੁਕਤਸਰ ਸਾਹਿਬ ਜ਼ਿਲ੍ਹੇ ਨੂੰ ਬਿਲੌਂਗ ਕਰਦੇ ਦੋਨੇ ਪਿੰਡ। ਲਓ ਧੰਨਵਾਦ ਕਰਦੇ ਹਾਂ ਸਮੁੱਚੀ ਕਮੇਟੀ ਦਾ। ਲਓ ਆ ਨੌਜਵਾਨ ਇਸ ਵੇਲੇ, ਵਾਹ, ਜੱਫਾ ਨਹੀਂ ਲਾ ਸਕਿਆ ਨੌਜਵਾਨ, ਵਧਦਾ ਜਾਂਦਾ ਵਿਰੋਧੀਆਂ ਦੇ ਪਾਲੇ ਦੇ ਵਿੱਚ। ਲਓ ਪਾਈ ਹੋਈ ਕਬੱਡੀ, ਸਾਹਮਣੇ ਜਾਫੀ ਚਾਰ, ਲੰਬੀ ਦੀ ਧਰਤੀ, ਜਿੱਥੋਂ ਦੇ ਰੇਸ਼ਮ ਵਰਗੇ, ਜਿੱਥੋਂ ਦੇ ਖਰਾਜੀ ਵਰਗੇ, ਜਿੱਥੋਂ ਦੇ ਰਾਜੇ ਵਰਗੇ ਆਪਣੀ ਟੀਮ ਦੇ ਲਈ ਗੱਭਰੂ ਜਿਹੜਾ ਜੋੜ ਗਿਆ। ਲਓ ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਲੱਗਿਆ ਹੋਇਆ, ਦੂਜੇ ਪਾਸੇ ਜੱਗੂ ਲੱਗਿਆ ਹੋਇਆ। ਲਓ ਇਸ ਵੇਲੇ ਕਿਹੜਾ ਨੌਜਵਾਨ ਡੱਕਦਾ? ਲਓ ਇਹਨੂੰ ਜੱਗੂ ਕਹਿੰਦੇ ਆ, ਪਰ ਦੂਜੇ ਪਾਸੇ ਵਾਹ ਗੱਭਰੂਆ, ਪੁਆਇੰਟ ਜਿਹੜਾ ਇਸ ਵੇਲੇ ਲੰਬੀ ਦੀ ਟੀਮ। ਜੱਗੂ ਲੱਗਿਆ ਹੋਇਆ ਨੌਜਵਾਨ, ਇੱਕ ਪਾਸੇ ਰੋਬਨ ਲੱਗਿਆ ਹੋਇਆ ਨੌਜਵਾਨ, ਪਰ ਦੂਜੇ ਪਾਸੇ ਹਾਂਜੀ ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ, ਨੌਜਵਾਨ ਨੇ ਧੱਕਾ ਮਾਰ ਕੇ ਬਾਹਰ ਕੱਢਿਆ। ਦੂਜੇ ਪਾਸੇ ਸਿਰ ਤੇ ਹੱਥ ਫੇਰਿਆ ਇਸ ਨੌਜਵਾਨ ਨੇ। ਲਓ ਪੁਆਇੰਟ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਲਈ, ਗੱਭਰੂ ਨੇ ਜਿਹੜਾ ਜੋੜ ਦਿੱਤਾ। ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ, ਕਿਹੜੇ ਨੌਜਵਾਨ ਨੇ ਬੋਲਣਾ ਧਾਵਾ, ਸਮੇਂ ਦੀਆਂ ਬਾਤਾਂ ਹੋਣਗੀਆਂ। ਪਾ ਵੀ ਨੌਜਵਾਨਾਂ ਕਬੱਡੀ, ਕਿਹੜੇ ਗੱਭਰੂ ਨੇ ਬੋਲਣਾ ਧਾਵਾ। 2 ਮਿੰਟ ਮੇਰੇ ਵੀਰ ਦਿੱਤਾ। ਅਗਲੀ ਕਬੱਡੀ ਨਿਰਮਲ ਸਿੰਘ ਨਿੰਮਾ, ਫਾਈਨਲ ਮੈਚ ਮੇਰੇ ਵੀਰੋ, ਬੜਾ ਰੌਚਕ ਮੁਕਾਬਲਾ ਹੋ ਰਿਹਾ ਹੈ। ਪਹਿਲੀ ਵਾਰੀ ਜਿਹੜਾ ਵੇਲੇ ਨਾਲ ਜਿਹੜਾ ਇਹ ਟੂਰਨਾਮੈਂਟ ਸਮਾਪਤੀ ਦੇ ਕੰਨੀ ਵਧ ਰਿਹਾ। ਕੈਮਰੇ ਫੋਕਸ ਹੋਏ ਪਏ ਆ। ਲਓ ਜੱਗੂ ਇਸ ਵੇਲੇ ਤਿਆਰ ਬਰ ਤਿਆਰ, ਜੱਫਾ ਲਾ ਪਾਵੇਗਾ ਜਾਂ ਨਹੀਂ? ਵਾਹ! ਵਾਲੇ ਪਿੰਡ ਦਾ ਗੱਭਰੂ, ਪਰ ਦੂਜੇ ਪਾਸੇ ਰੱਖਦਾ ਧੌਣ ਤੇ ਹੱਥ। ਵਾਹ ਗੱਭਰੂਆ! ਤਾੜੀ ਮਾਰੋ, ਮਾਰੋ ਤਾੜੀ ਦਰਸ਼ਕ ਵੀਰੋ, ਤੁਹਾਡੇ ਪਿੰਡ ਦੀ ਟੀਮ ਖੇਡ ਰਹੀ ਹੈ ਫਾਈਨਲ ਮੈਚ ਦੇ ਵਿੱਚ। ਬੱਚਿਓ, ਮਾਰ ਦਿਓ ਤਾੜੀਆਂ ਨੌਜਵਾਨੋ। ਸਾਹਮਣੇ ਇੱਕ ਪਾਸੇ ਲੰਬੀ ਵਾਲਾ ਨੌਜਵਾਨ ਇਸ ਵੇਲੇ ਕਬੱਡੀ ਕਬੱਡੀ ਕਰ ਰਿਹਾ, ਪਰ ਦੂਜੇ ਪਾਸੇ ਵੇਖੋ ਫਾਈਨਲ ਮੈਚ ਦੀਆਂ ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਆ। ਜੱਗੂ ਤਿਆਰ ਬਰ ਤਿਆਰ, ਰੋਬਨ ਤਿਆਰ ਬਰ ਤਿਆਰ। ਲਓ ਵੇਖੋ ਕੀ ਬਣਦਾ ਕੀ ਉੱਡਦਾ। ਨੌਜਵਾਨ ਲੰਬੀ ਵਾਲਾ, ਲਓ ਆ ਨੌਜਵਾਨ ਇਸ ਵੇਲੇ ਜੱਫਾ ਨਹੀਂ ਲਾ ਸਕਿਆ ਨੌਜਵਾਨ ਪੰਨੀ ਵਾਲੀਆ ਇਸ ਵੇਲੇ ਜੱਫਾ।
ਪ੍ਰਭੂ ਯਿਸੂ ਮਸੀਹ ਦੀ ਜੈ। ਜਾ ਖਿੱਚ ਫੋਟੋ ਯਾਰ, ਜਾ। ਅੱਗੇ ਖੜਾ ਖੜਾ। ਯਾਰ ਅਸੀਂ ਵੀ ਖੇਡੇ ਸੀਗੇ ਯਾਰ, ਮੈਂ ਵੀ ਅਸੀਂ ਵੀ ਖੇਡੇ। ਯਾਰ ਅਸੀਂ ਤਾਂ ਆਪ ਖੇਡੇ, ਸਾਨੂੰ ਵੀ ਬੈਸਟ ਜਾਫੀ ਦਿਲਜਨ ਕਰੋ।
ਹੋਰ ਕਿਹੜਾ ਰਹਿ ਗਿਆ? ਆਹ।
ਹੱਥ 'ਚ ਫੜ ਲੈ, ਮੈਡਲ ਏਦਾਂ। ਕੋਈ ਨਹੀਂ, ਮੈਂ ਪਾ ਦਿੰਦਾ।
ਨਹੀਂ, ਨਹੀਂ, ਨਹੀਂ।
ਹੋਰ ਜਿਹਦਾ ਨਾਲ ਹੋ ਜਾ।
ਟੋਇ ਟੋਇ ਦੁਖਦੀ ਆ ਵਿੱਕੀ, ਵਿੱਕੀ ਓਏ।
ਠੀਕ ਹੈ ਜੀ।
ਇੱਧਰ ਚਾਓ। ਹਾਂਜੀ, ਇੱਧਰ ਜਾ ਕੇ ਜਸ਼ਨ ਹੈਗਾ ਯਾਰ।
ਹਾਂਜੀ, ਜਿਹੜਾ ਚੁੱਘ ਸਾਹਿਬ ਅੱਜ ਜਿਹੜਾ ਮੈਚ ਕਰਾਏ ਗਏ ਆ ਜਿਹੜੇ ਕਬੱਡੀ ਦੇ ਸ਼੍ਰੀ ਸ਼ਨੀ ਮੰਦਰ ਵੱਲੋਂ, ਇਹਨਾਂ ਬਾਰੇ ਜਾਣਕਾਰੀ ਦਿਓ ਜੀ।
ਸਾਰੀਆਂ ਸੰਗਤਾਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਨਗਰ ਦੇ ਸਹਿਯੋਗ ਨਾਲ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇੱਕ ਨਵਾਂ ਉਪਰਾਲਾ ਕੀਤਾ, ਐਕਸਪੈਰੀਮੈਂਟ ਕੀਤਾ, ਉਹ ਬਹੁਤ ਵਧੀਆ ਹੋਇਆ। ਆਪਣੇ ਪਿੰਡ ਦੇ ਵਿੱਚ ਅਸੀਂ ਕਬੱਡੀ ਦੇ ਮੈਚ ਕਰਾਏ ਛੋਟੇ ਵਰਗ ਦੇ ਬੱਚਿਆਂ ਦੇ, 28 ਕਿਲੋ ਦੇ ਤੇ 50 ਕਿਲੋ ਦੇ, ਔਰ ਬਹੁਤ ਵਧੀਆ ਪ੍ਰਦਰਸ਼ਨ ਬੱਚਿਆਂ ਨੇ ਕੀਤਾ। ਅਸੀਂ ਕਾਮਨਾ ਕਰਦੇ ਹਾਂ ਆਉਣ ਵਾਲੇ ਸਾਲ ਇਸ ਤੋਂ ਵੀ ਹੋਰ ਵੀ ਵਧੀਆ ਕਰਵਾਈਏ, ਤਾਂ ਜੋ ਬੱਚਿਆਂ ਨੂੰ ਖੇਡ ਨਾਲ ਜੋੜਿਆ ਜਾਵੇ, ਗਰਾਊਂਡ ਨਾਲ ਜੋੜਿਆ ਜਾਵੇ।
ਚੁੱਘ ਸਾਹਿਬ, ਇਹ ਇਕੱਲੇ ਸ਼ਨੀ ਮੰਦਰ ਵੱਲੋਂ ਕਰਾਇਆ ਗਿਆ ਕਿ ਹੋਰ ਸੰਸਥਾ ਵੱਲੋਂ ਵੀ ਕੋਈ ਸਹਿਯੋਗ ਮਿਲਿਆ ਕੋਈ?
ਸੰਸਥਾ ਦਾ ਜੋ ਇੰਜ ਹੈ ਵੀ ਅਸੀਂ ਸਮਾਜ ਸੇਵਾ ਸੰਸਥਾ 'ਚ ਕੰਮ ਕਰਦੇ ਹਾਂ, ਉਹ ਪੂਰੇ ਦੇਸ਼ ਦੇ ਅੰਦਰ ਕਰਵਾ ਰਹੀ ਹੈ ਇਸ ਤਰ੍ਹਾਂ ਦੇ ਕਬੱਡੀ ਦੇ ਮੈਚ ਕਰਾਉਣੇ, ਖੇਡਾਂ ਕਰਾਉਣੀਆਂ, ਖੋ ਖੋ ਕਰਾਉਣੀਆਂ। ਉਹਨਾਂ ਦਾ ਵੀ ਆਸ਼ੀਰਵਾਦ ਰਹਿੰਦਾ ਸਾਡੇ ਨਾਲ, ਉਹਨਾਂ ਦਾ ਵੀ ਸਹਿਯੋਗ ਹੈ, ਉਹ ਵੀ ਸਾਡੇ ਨਾਲ ਦਲਜੀਤ ਜੀ ਆਏ ਨੇ, ਬਲਾਕ ਪ੍ਰੈਜ਼ੀਡੈਂਟ ਨੇ ਦੂਸਰਾ ਮੇਰੀ ਸੰਸਥਾ ਦੇ, ਉਹਨਾਂ ਦਾ ਵੀ ਇੱਕ ਯੋਗਦਾਨ, ਉਹਨਾਂ ਦੇ ਕਹਿਣੇ ਤੇ ਵੀ ਅਸੀਂ ਇਹ
ਜੋ ਵੀ ਖਰਚਾ ਆਇਆ ਟੂਰਨਾਮੈਂਟ ਦੇ ਵਿੱਚ, ਇਹ ਜਾਣੀ ਕਿ ਇਕੱਲਿਆਂ ਵੱਲੋਂ ਤੁਸੀਂ ਕਰਵਾਇਆ ਗਿਆ ਕਿ ਸਹਿਯੋਗ ਹੋਰ ਵੀ ਤੁਹਾਨੂੰ ਬਾਹਰੋਂ ਵੀ ਕਿਤੋਂ ਮਿਲਿਆ ਗਿਆ?
ਜੋ ਇਹ ਮੈਚ ਕਰਵਾਏ ਗਏ ਹੈ, ਇਹ ਅਸੀਂ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰਚੀ ਨਹੀਂ ਕੱਟੀ, ਕੋਈ ਰਸੀਦ ਨਹੀਂ ਕੱਟੀ। ਜੋ ਸਾਡੀ ਕਮੇਟੀ ਦੇ ਮੈਂਬਰ ਸਾਡੇ ਮੰਦਰ ਦੀ ਕਮੇਟੀ ਨਾਲ ਜੁੜੇ ਹੈ, ਉਹਨਾਂ ਵੱਲੋਂ ਹੀ ਯੋਗਦਾਨ ਦਿੱਤਾ ਗਿਆ। ਹੋਰ ਪਿੰਡ ਦੇ ਵਿੱਚ ਅਸੀਂ ਉਗਰਾਹੀ ਵਗੈਰਾ ਨਹੀਂ ਕੀਤੀ, ਮੰਦਰ ਕਮੇਟੀ ਵੱਲੋਂ ਕਰਵਾਇਆ।
ਕਿਹੜੇ ਕਿਹੜੇ ਜ਼ਿਲ੍ਹੇ ਤੋਂ ਟੀਮਾਂ ਇੱਥੇ ਪਹੁੰਚੀਆਂ ਸਨ?
ਸਾਡੇ ਕੋਲੇ ਜੀ 40 ਟੀਮਾਂ ਪਹੁੰਚੀਆਂ। ਫਾਜ਼ਿਲਕਾ ਜ਼ਿਲ੍ਹਾ ਵੀ ਸੀ, ਮੁਕਤਸਰ ਜ਼ਿਲ੍ਹਾ ਵੀ ਸੀ। ਫਾਜ਼ਿਲਕਾ ਜ਼ਿਲ੍ਹੇ ਦੇ ਵੀ ਦੋ ਤਿੰਨ ਪਿੰਡਾਂ ਤੋਂ ਟੀਮਾਂ ਆਈਆਂ ਸੀ, ਬਾਕੀ ਸਾਰੀਆਂ ਮੁਕਤਸਰ ਜ਼ਿਲ੍ਹੇ ਦੀਆਂ ਸੀ।
ਠੀਕ ਹੈ ਜੀ। ਤੇ ਕਿਹੜੀ ਟੀਮ ਫਸਟ ਆਈ ਹੈ ਜੀ, ਕਿਹੜੀ ਟੀਮ ਸੈਕੰਡ ਆਈ ਹੈ ਜੀ?
ਜਿਹੜੀ 50 ਕਿਲੋ ਭਾਰ ਵਰਗ ਦੀ ਟੀਮ ਹੈ, ਉਹ ਪੰਨੀ ਵਾਲਾ ਫੱਤਾ, ਜੋ ਸਾਡੇ ਮੰਦਰ ਵੱਲੋਂ ਸਪਾਂਸਰ ਕੀਤੀ ਗਈ ਸੀ, ਉਹ ਫਸਟ ਆਈ ਹੈ ਔਰ ਦੂਸਰੀ ਲੰਬੀ ਹੈ ਜੋ, ਉਹ ਸੈਕੰਡ ਹੋਈ। ਉਹਨਾਂ ਨੂੰ ਕੋਈ ਜ਼ਿਆਦਾ ਅਸੀਂ ਰਾਸ਼ੀ ਨਾਲ ਨਹੀਂ ਯੋਗਦਾਨ ਕੀਤਾ, ਸਿਰਫ ਉਹਨਾਂ ਦਾ ਮਾਣ ਸਨਮਾਨ ਵੀ ਬੱਚੇ ਖੇਡ ਨਾਲ ਜੁੜਨ।
ਜਿਵੇਂ ਅੱਜ ਕੱਲ੍ਹ ਚੁੱਘ ਸਾਹਿਬ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਹੈ ਤੇ ਇਹ ਚੰਗੀ ਗੱਲ ਹੈ ਜੋ ਪਿੰਡ ਪੰਨੀ ਵਾਲੇ ਆਪਣੇ ਤੁਸੀਂ ਸ਼ਨੀ ਮੰਦਰ ਵੱਲੋਂ ਟੂਰਨਾਮੈਂਟ ਕਰਾ ਰਹੇ ਆ, ਤੇ ਇਹ ਅੱਗੇ ਤੋਂ ਵੀ ਇਹ ਟੂਰਨਾਮੈਂਟ ਤੁਸੀਂ ਕਰਾਉਂਦੇ ਰਹੋਗੇ?
ਜੀ।
ਤੇ ਕੀ ਕਹਿਣਾ ਚਾਹੋਗੇ, ਜਿਹੜੇ ਨਸ਼ਿਆਂ ਵੱਲ ਬੱਚੇ ਜਿਹੜੇ ਵੱਧ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਉਹਨਾਂ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਦੇ ਨਗਰ ਦਾ, ਪੁਰਾਣੇ ਪਲੇਅਰਾਂ ਦਾ, ਜਿਵੇਂ ਭੁੱਲਰ ਸਾਹਿਬ ਨੇ, ਮੇਵਾ ਜੀ ਨੇ, ਇਹਨਾਂ ਨੇ ਬਹੁਤ ਵੱਡਾ ਸਾਨੂੰ ਹੌਸਲਾ ਦਿੱਤਾ ਵੀ ਤੁਸੀਂ ਕਰਵਾਓ। ਅਸੀਂ ਥੋੜ੍ਹੇ ਜਿਹੇ ਅਣਜਾਣ ਸੀ, ਪਰ ਜਿੰਨੀ ਵੀ ਪੁਰਾਣੀ ਟੀਮ ਸੀ ਉਹ ਸਾਡੇ ਨਾਲ ਖੜ੍ਹੀ। ਪਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤਾਂ ਇਹ ਕੋਸ਼ਿਸ਼ ਕਰਾਂਗੇ ਵੀ ਪਿੰਡ ਪਿੰਡ ਗਰਾਊਂਡ ਬਣਨ, ਕਬੱਡੀ ਦੇ ਗਰਾਊਂਡ ਬਣਨਗੇ ਤਾਂ ਨਸ਼ਿਆਂ ਦੀ ਦਲਦਲ ਖਤਮ ਹੋ ਜੂਗੀ। ਜਿਵੇਂ ਪੰਜਾਬ ਨੂੰ ਛੇਵਾਂ ਦਰਿਆ ਕਹਿ ਰਹੇ ਸੀ ਨਸ਼ਿਆਂ ਦਾ, ਉਸ ਤਰ੍ਹਾਂ ਜਿਹੜਾ ਸਾਡਾ ਸੱਤਵਾਂ ਦਰਿਆ ਹੈ, ਉਹ ਕਬੱਡੀ ਹੈ, ਖੇਡ ਹੈ। ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਹਰ ਬੱਚਿਆਂ ਨੂੰ ਪ੍ਰੇਰਿਤ ਕਰਾਂਗੇ ਵੀ ਉਹ ਸੱਤਵੇਂ ਦਰਿਆ ਨਾਲ ਜੁੜਨ, ਖੇਡ ਨਾਲ ਜੁੜਨ, ਨਸ਼ਿਆਂ ਤੋਂ ਦੂਰ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।